ਆਪਾਂ ਆਪਾਂ ਨਕਲੀ ਚਿੰਨੇ ਕੋਈ ਲੋਕਾਂ ਨੂੰ ਖੁਲਾ ਰਹੇ ਆ ਆਹਾਂ 5 6 ਦੇਖੋ ਅਸੀਂ ਫੈਸਲਾ ਕਰ ਰਹੇ ਸਾਡਾ ਵੀ ਪਿਸਬਲੀਆ ਅੱਜ ਵੀ ਅੰਮ੍ਰਾਲਾ ਨੂੰ ਡੀਜੀਪੀ ਹਰਿਆਣਾ ਨੂੰ ਕਰਦਾ ਵੀ ਚੈੱਕ ਕਰ ਲੋ ਪੀਸਫੁਲੀ ਸਾਨੂੰ ਜਾਣ ਦਿਓ ਜਾਂ ਗੱਲਬਾਤ ਰਹੀ ਮਸਲੇ ਦਾ ਹੱਲ ਕਰੋ ਜਦੋਂ ਕੀ ਹੋਏਗਾ ਜੀ ਨਹੀਂ ਦੇਖਦੇ ਸੀ ਵਿਚਾਰ ਕਰਦੇ ਹੈਗੇ ਕਿ ਕੀ ਕਰੂਗਾ ਅਸਟਾ ਕੋਣਾ ਛੱਡੇ ਜਾ ਰਹੇ ਆ ਫਿਰ 14 ਫਰਵਰੀ ਵਾਲਾ ਮਾਹੌਲ ਬਣ ਰਿਹਾ ਨਹੀਂ ਦੇਖੋ 14 ਫਰਵਰੀ ਕੋਈ ਨਹੀਂ ਸਾਡੇ ਲੋ ਪੀਸਫੁਲੀ ਆ ਤੁਸੀਂ ਦੇਖੋ ਸਾਡਾ ਜਿੰਨੇ ਬੰਦੇ ਗਏ ਉੰਨੇ ਹੀ ਹੈਗੇ ਆ ਬੰਦੇ ਸਵਾਲ ਤਾਂ ਇਹ ਹੈ ਹੋਰ ਕਿੰਨੇ ਕਿਸਾਨ ਜਖਮੀ ਕਰਾਉਣ ਨਹੀਂ ਦੇਖੋ ਸਾਡਾ ਦੇਖੋ ਸਾਡਾ ਅਸੀਂ ਤਾਂ ਚਾਹੁੰਨੇ ਸਾਡਾ ਕੋਈ ਵੀ ਨਾ ਹੋਵੇ ਉਦਾਂ ਵੀ ਕਿਸਾਨਾਂ ਦਾ ਇਕਲਾ ਹਾਲਾਤ ਹੈ ਮਰਜੀ ਬੜਾ ਤਾਂ ਹੀ ਨਾ ਰੱਖਿਆ ਆਏਗਾ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਅਸੀਂ ਜਿਹੜਾ ਵਾ ਇਹ ਆਪਣੀ ਜਾਨ ਨਿਸ਼ਾਵਰ ਕਰਨ ਤੱਕ ਜਾਵਾਂਗੇ ਔਰ ਅਸੀਂ ਕਰ ਰਹੇ ਹਾਂ ਪੀਸਫੁਲੀ ਮੇਰੇ ਕੋਲ ਡਿਟੇਲ ਨਹੀਂ ਹੈਗੀ ਪੰਜ 6 ਥੋੜੇ ਹੋਰ ਰਿਪੋਰਟਾਂ ਇੰਨੇ ਕੁ ਲੱਗਦੇ ਹੈਗੇ ਅੱਜ ਭੰਤੇਰ ਸਾਹਿਬ ਉਹਨਾਂ ਪਤਨ ਬੰਦੇ ਜਿਹੜੇ ਚਲੇ ਇਹ ਕਿਸਾਨ ਨੇ ਤਾਂ ਲੋਕੋ ਹੱਥ ਵਾਂ ਲੱਗੇ ਬੋਲੀ ਵਿੱਚ ਆਹਾ

आगे जाएंगे क्या आप बात क्या हैं नहीं। नहीं, नहीं नहीं मैं आप आप मैं आप बात करेंगे मैं पोजीशन मैं पोजीशन को देखने जा रहा हूं अभी तक मुझे अभी रिपोर्ट नहीं है लोंगो वाले आवाज मत सर अभी तक कितने किसान इंजर्ड हुए हां देखिए अभी 5 छह की खबरें हैं इस तरह का आ देखिए ये इन सब सब इस्तेमाल हो रहे हैं ठीक है ये सब हो रहा है क्या कहेंगे बहुत जबर कर रही है सरकार पीसफुली हमने तो फिर अपील की है कि आप चेक करके हमें आगे जाने दीजिए देखिए अभी अभी करते हैं सारी सिचुएशन पे हम निगाह रख रहे हैं हम तो आज भी आपको अपील करते हैं एसपी अंबाला को भी मैंने बोला है आप चेक कर लो या बातचीत से मसले का हल करो या पीसफुली हमें आगे जाने दो देश हमारा है जिसके नागरिक हैं हम कोई दूसरे देश से आए हुए लोग नहीं हैं हमारे साथ जो दुश्मन देश के नागरिक जैसा सलूक नहीं करना चाहिए हम अनदाता हैं अनदाता आपको सरकार बनाता है हम तो कहते प्रधानमंत्री जी को सद्बुद्धि दे भगवान वो बलब्रोक से पीछे हटे अपनी उपराष्ट्रपति की बात मानकर बातचीत का रास्ता खोले ये ये आम गोला नहीं लग रहा है है क्या हो सकता देखिए अभी मैं इसके बारे में कुछ मुझे नहीं ज्ञात है बहुत ज्यादा आवाज करता है हाँ हाँ वो तो क्या हो सकता है? जैसे क्या गैस, क्या सकता है? गैस गैसे भी हमारे लोगों के ऊपर फेंकी गई गैस फेंकी गई अब हंजू गैस इस्तेमाल जोर से हो रहा फूल साहब के जख्मी होने की खबर है और कुछ लीडर और भी हैं जिनके जो जख्मी हुए हैं आप निते जा सकते थे क्या कोर्ट जाएंगे जा सकते थे आप बिल्कुल हम तो ही है ना निर्ट हाँ, हाँ। जाएंगे नहीं जाने दिया रहा। नहीं देखो देखिए अगर कोर्ट होता भारत में न्यायपालिका तो हमें तो जाने देती है बैरिकेड ना करता पुलिस की कार्रवाई को आप कैसे देख रहे हैं क्या ये बर्बरतापूर्ण कार्रवाई है जुल्म है देश के अन्दाता के ऊपर दुनिया की महाशक्ति चार चौथी पचवी महाशक्ति ਅ ਜਿਸ ਦੀ ਤੀਸਰੀ ਬੜੀ ਆਰਮੀ ਹੈ ਉਹ ਉਹ ਨਿਹੱਥੇ ਲੋਕਾਂ ਪਰ ਵਾਰ ਕਰ ਰਹੀ ਹੈ ਇਹ ਉਚਿਤ ਨਹੀਂ ਹੈ ਕੱਲ ਵੀ ਦੇਖਾਂਗੇ ਸਾਹਿਬ ਆਗੇ ਆਗੇ ਤੁਸੀਂ ਕੀ ਕਰੋਗੇ ਅੱਗੇ ਕੀ ਰਹੇਗਾ ਕਿ ਤਸ਼ਦਦ ਤੱਕ ਇਸ ਤਰ੍ਹਾਂ ਦੇਖ ਲਿਓ ਪਰ ਉਹ ਬਨੇ ਗੋਲੇ ਜਿਹੜੇ ਨੇ ਉਸ ਉੱਤੇ ਨਹੀਂ ਦੇਖੋ ਇਹ ਜਬਰ ਹੈ ਕਿਸਾਨਾਂ ਨਾਲ ਪੰਜਾ ਛਿਆਂ ਦੀ ਖਬਰ ਆ ਰਹੀ ਹੈ ਕਿ ਇਹ ਜੇ ਪੂਰੀ ਖਬਰ ਨਹੀਂ ਹੈਗੀ ਮੈਂ ਮੈਨੂੰ ਸਾਥੀਆਂ ਨਾਲ ਗੱਲ ਕਰ ਲੈਂਦਾ ਫੇਰ ਹੀ ਮੈਂ ਪੂਰੀ ਰਿਪੋਰਟ ਕਰ ਸਕੂਗਾ ਕਿ ਮਰਜੀਬੜੇ ਜਿਹੜੇ ਨੇ ਹੁਣ ਡਟੇ ਰਹਿਣ ਕੇ ਜਿਹੜੇ ਇੱਥੇ ਭੇਜੇ ਹੋਏ ਨੇ ਦੇਖੋ ਫਿਲਹਾਲ ਆਪਣਾ ਮਰਜੀਬੜੇ ਆਪਣਾ ਪੀਸਫੁਲੀ ਅੰਦੋਲਨ ਕਰ ਰਹੇ ਨੇ ਅੱਗੇ ਦੇਖਦੇ ਆ ਕਿ ਬੰਦਾ ਛੋਟੇ ਕੀ ਹੈ ਕਿ ਸੰਘਰਸ਼ ਸ਼ਾਂਤ ਕਰਕੇ ਛੋਟੇ ਮਿਲਣਾ ਚਾਹੁੰਦੇ ਆਪ ਪਹਿਲੇ ਆਪ ਪੈਲੇਟ ਗੰਦਬ ਆ ਰਿਹਾ ਜੀ ਅਸੀਂ ਹਮ ਤੋਂ ਯਹੀ ਚਾਹਤੇ ਹੈ ਪ੍ਰਧਾਨ ਮੰਤਰੀ ਜੀ ਵਾਰਤਾ ਕਰੇ जी। या पीसफुली ढंग से हमें चेक करके आगे जाने जो क्या तो क्या लगी? दे बुरी बहुत बुरी है, चोटे लगी फूल साहब भी जख्मी हुए पाँच बातचीत तो ही नहीं है। कीज ले जा रहा है सर। हाँ पाँच छह लीडर्स हमारे हॉस्पिटल गए हैं अब नहीं अभी हम लोग ਵਿਚਾਰ ਕਰ ਰਹੇ ਸਭ ਕੁਝ ਸੋਚ ਰਹੇ ਹਨ ابھی ਆਪਣੇ ਨੇਤਾ ਸੇ ਬਾਤ ਕਰਕੇ ਫਿਰ ਆਪਸੇ ਬਾਤ ਕਰਨਗੇ ਆਜੋ ਆਜੋ ਅਰੇ ਆਓ ਇਸ ਤਰ੍ਹਾਂ ਦੇ ਅਥਰੂ ਕਹਾ ਤੇ ਗੋਲੇ ਔਰ ਕਿਹੜੇ ਕਿਹੜੇ ਗੋਲੇ ਦਿੱਤੇ ਜਾ ਰਹੇ ਨੇ ਆ ਦੇਖੋ ਸ਼ੈਲਿੰਗ ਹੋ ਰਹੀ ਆ ਵੱਡੇ ਪੱਧਰ ਤੇ ਸ਼ੈਲਿੰਗ ਹੋ ਰਹੀ ਆ ਵੱਡੇ ਪੱਧਰ ਤੇ ਜ਼ਬਰ ਹੋ ਰਿਹਾ ਦੇਸ਼ ਦੇ ਅੰਦਾਜ਼ਾ ਨਾ ਤੱਕਾ ਹੋ ਰਿਹਾ ਦੇਸ਼ ਦੇ ਅੰਦਾਜ਼ਾ ਨਾ ਮਿਹੱਥੇ ਲੋਕਾਂ ਤੇ ਸਰਕਾਰ ਵਾਰ ਕਰ ਰਹੀ ਆ ਅਸੀਂ ਮੀਡੀਆ ਰਹੀ ਇਹੀ ਅਪੀਲ ਕਰਦੇ ਆ ਜਾਂ ਤਾਂ ਪ੍ਰਧਾਨ ਮੰਤਰੀ ਗੱਲਬਾਤ ਸ਼ੁਰੂ ਕਰਨ ਜਾਂ ਸਾਨੂੰ ਪੀਸਫੁਲੀ ਚੈੱਕ ਕਰ ਲੋ ਸਾਡਾ ਸਾਰਾ ਕੁਝ ਫਰੋਲੋ ਸਾਨੂੰ ਪੀਸਪੁਲੀ ਪੈਦਲ ਜਾਂ ਅਜਾਣ ਦਿਓ ਅਸੀਂ ਅਪੀਲ ਹੀ ਕਰ ਸਕਦੇ ਹਾਂ ਹੁਣ ਹੁਕਮਰਾਨਾਂ ਦੇ ਉੱਤੇ ਸੱਤਾ ਦਾ ਨਸ਼ਾ ਚੜਿਆ ਹੈਗਾ ਉਹ ਕਾਰਪੋਰੇਟ ਦੇ ਪੱਖ ਵਿੱਚ ਸੋਚ ਰਹੇ ਹੋયા ਉਹ ਸਾਡੇ ਨਾਲ ਐਂ ਵਿਹਾਰ ਕਰ ਰਹੇ ਅਸੀਂ ਦੁਸ਼ਮਣ ਦੇਸ਼ ਦੇ ਨਾਗਰਿਕ ਹੋਈਏ ਇਸ ਮੁਲਕ ਲਈ ਜੀਂਦੇ ਤੇ ਮਰਦੇ ਰਹੇ ਹਾਂ ਪੰਜਾਬੀਆਂ ਦੀਆਂ ਕੁਰਬਾਨੀਆਂ ਸਭ ਤੋਂ ਵੱਧ ਹੈਗੀਆਂ ਇਸ ਤਰੀਕੇ ਦਾ ਜ਼ੁਲਮ ਮੈਨੂੰ ਲੱਗਦਾ ਵੀ ਦਿਲ ਦਹਿਲਾਉਣ ਵਾਲਾ ਹੈਗਾ ਔਰ ਜੋ ਮੋਰਚੇ ਦਾ ਫੈਸਲਾ ਉਹਦੇ ਅਨੁਸਾਰ ਮਰਜੀਬੜੇ ਜਿਹੜੇ ਹੈਗੇ ਆ ਉਹ ਪੀਸਫੁਲੀ ਯਤਨ ਕਰ ਰਹੇ ਆ ਭਾਵੇਂ ਬਦਨ ਦੀ ਸਮਰਥਾ ਨਹੀਂ ਹੈਗੀ ਸਾਡੀ ਨਾ ਅਸੀਂ ਇੱਡੇ ਵੱਡੇ ਸਟੇਟ ਦੇ ਅੱਗੇ ਵੱਧ ਸਕਦੇ ਹੈਗੇ ਕਿਹੜੇ ਕਿਹੜੇ ਗੋਲੇ ਤੁਹਾਡੇ ਕੋਲ ਪਹੁੰਚ ਦੇਖੋ ਹੰਝੂ ਗੈਸ ਆਇਆ ਵਾ ਕੋਈ ਕੋਈ ਹੋਰ ਵੀ ਆਇਆ ਦੋ ਤਿੰਨ ਦਿਨ ਮ ਦਿਖਿਆ ਹੈਨਾ ਉਹ ਹਾਂ ਪੋਟਾਸ਼ੀਅਮ ਗੈਸ ਵੀ ਹੈ ਪਹਿਲੇ ਪਹਿਲੋ ਉਹਨਾਂ ਨੇ ਅੱਖਾਂ ਬੰਦ ਕਰਨ ਵਾਲੀ ਗੈਸ ਵੀ ਵਰਤੀ ਹੈਗੀ ਆ ਤੇ ਜ਼ੁਲਮ ਕਰ ਰਹੀ ਹੈ ਸਰਕਾਰ ਅੱਗੇ ਕੀ ਫੈਸਲਾ ਲਿਆ ਜਾ ਰਿਹਾ ਅੱਗੇ ਕੀ ਕਰਨਾ ਹੈ ਹਾਂ ਉਹ ਦੇਖੀ ਅੱਗੇ ਕਾ ਹੁਣ ਜਿਹੜਾ ਫਿਰ ਫੈਸਲਾ ਕਰਾਂਗੇ ਬੈਠ ਕੇ ਕੀ ਕਰਨਾ ਹਜੇ ਹਜੇ ਦੇਖਦੇ ਆ ਕੀ ਬੰਦਾ ਹੈ ਕਾਇਲ ਵੀ ਹੋਇਆ ਕਾਇਲ ਕਿੰਨੇ ਕਾਇਲ ਹੋਇਆ ਕੱਲ ਨੂੰ ਮੈਂ ਮੈਂ ਪਿੱਛੇ ਬੰਦੇ ਪੇਚ ਕੇ ਹਸਪਤਾਲ ਦੇ ਵਿੱਚ ਉਹਨਾਂ ਦੇ ਨਾਂ ਲਗਾਤਾਰ ਰਸੂ ਕੇ ਹਾਂ ਦੇਖਿਓ ਉਹ ਪੂਰੇ ਬੜੇ ਹੰਝੂ ਕੈਂ ਜੈਸੇ ਦੁਸ਼ਮਣ ਦੇਸ਼ ਕੇ ਉੱਪਰ ਕਿਆ ਸਾਹਮਣੇ ਪ੍ਰਧਾਨ ਸਾਹਿਬ ਸਾਹਮਣੇ ਬੁਲੇਟ ਦੱਸਿਆ ਜਾ ਰਿਹਾ ਕਿ ਵੱਜੀ ਆ ਤੁਹਾਡੇ ਅੱਗੇ ਹਾਂ ਫੂਲ ਸਾਹਿਬ ਜ਼ਖਮੀ ਹੋਇਆ ਹੁਣ ਮੈਨੂੰ ਉਹਦੀ ਪੁਸ਼ਪਾਂ ਦੇ ਵੀ ਲੱਗੀ ਆ ਹਾਂ ਇੱਕ ਬਜ਼ੁਰਗ ਵੀ ਹੋ ਗਏ ਹੁਣ ਵੀ ਬੰਬਾਰੀ ਜ਼ੋਰ ਨਾਲ ਹੋ ਰਹੀ ਹੈਗੀ ਆ ਠੱਕਾ ਕਰ ਰਹੀ ਹੈ ਸਰਕਾਰ ਸਾਡੇ ਨਾਲ ਬਾਤਚਿੱਤ ਹੋਈ ਹੈ ਕਿਸੇ ਸੇ ਕੋਈ ਬਾਤਚਿੱਤ ਨਾ ਬਾਤਚਿੱਤ ਕਿਸੇ ਸੇ ਕੁਝ ਨਹੀਂ ਕੋਈ ਆਪਕੇ ਕੋਲ ਮੈਸੇਜ ਆਇਆ ਪ੍ਰਸ਼ਾਸਨ ਕੀ